ਸਮੂਹ ਦੁਨੀਆ ਵਿੱਚ ਵਸਣ ਵਾਲੇ ਪੰਜਾਬੀਆਂ ਦਾ ਇੱਕ ਵਾਰ ਫੇਰ ਤੋਂ ਚੈਨਲ Punjab journey ਦੇ ਵਿੱਚ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਅੱਜ ਅਸੀਂ ਗੱਲ ਕਰਾਂਗੇ ਸਿੰਧੂ ਘਾਟੀ ਦੀ ਸੱਭਿਅਤਾ ਦੇ ਬਾਰੇ ਦੇ ਵਿੱਚ। ਸਿੰਧੂ ਘਾਟੀ ਦੀ ਸੱਭਿਅਤਾ ਦੇ ਬਾਰੇ 'ਚ ਗੱਲ ਗੱਲਬਾਤ ਕਰਨੀ ਇਸ ਲਈ ਜ਼ਰੂਰੀ ਹੈ ਕਿਉਂਕਿ ਪੰਜਾਬ ਦਾ ਇਤਿਹਾਸ ਸਿੰਧੂ ਘਾਟੀ ਦੀ ਸੱਭਿਅਤਾ ਦੇ ਨਾਲ ਹੀ ਸ਼ੁਰੂ ਹੁੰਦਾ ਹੈ। ਭਾਵੇਂ ਕਿ ਸੰਭਵ ਤੌਰ 'ਤੇ ਜਾਂ ਯਕੀਨੀ ਤੌਰ 'ਤੇ ਅਸੀਂ ਕਹਿ ਸਕਦੇ ਹਾਂ ਕਿ ਸਿੰਧੂ ਘਾਟੀ ਦੀ ਸੱਭਿਅਤਾ ਤੋਂ ਪਹਿਲਾਂ ਵੀ ਲੋਕੀ ਪੰਜਾਬ ਵਿੱਚ ਵਸਦੇ ਹੋਣਗੇ, ਪਰ ਜਿਸ ਤਰ੍ਹਾਂ ਦੇ ਇਤਿਹਾਸ ਦੀ ਸਾਡੇ ਕੋਲ ਜਿਹੜੀ ਜਾਣਕਾਰੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਕੋਲ ਅਵੇਲੇਬਲ ਆ, ਉਹ ਸਭ ਤੋਂ ਪੁਰਾਣੀ ਜਾਣਕਾਰੀ ਜਿਹੜੀ ਹੈਗੀ ਆ ਉਹ ਸਿੰਧੂ ਘਾਟੀ ਦੀ ਸੱਭਿਅਤਾ ਦੇ ਬਾਰੇ 'ਚ ਹੈ। ਸੋ ਅੱਜ ਅਸੀਂ ਗੱਲ ਕਰਾਂਗੇ ਸਿੰਧੂ ਘਾਟੀ ਦੀ ਸੱਭਿਅਤਾ ਦੇ ਬਾਰੇ ਦੇ ਵਿੱਚ। ਇਸ ਤੋਂ ਪਹਿਲਾਂ ਕਿ ਮੈਂ ਅੱਗੇ ਆਪਣੀ ਗੱਲਬਾਤ ਨੂੰ ਸ਼ੁਰੂ ਕਰਾਂ, ਤੁਹਾਡੇ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਚੈਨਲ Punjab journey ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਅਸੀਂ ਪੰਜਾਬ ਦੇ ਇਤਿਹਾਸ ਦੇ ਬਾਰੇ ਵਿੱਚ ਜਿਹੜੀ ਗੱਲਬਾਤ ਕਰਦੇ ਹਾਂ ਉਹ ਵੱਧ ਤੋਂ ਵੱਧ ਪੰਜਾਬੀਆਂ ਤੱਕ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਸਰਹੱਦਾਂ ਤੋਂ ਪਾਰ ਪਹੁੰਚਾਈ ਜਾ ਸਕੀਏ। ਚਲੋ ਆਪਾਂ ਸਿੰਧੂ ਘਾਟੀ ਦੀ ਸੱਭਿਅਤਾ ਦੀ ਗੱਲ ਕਰਦੇ ਹਾਂ। ਸਿੰਧੂ ਘਾਟੀ ਦੀ ਜਿਹੜੀ ਸੱਭਿਅਤਾ ਸੀਗੀ, ਜੇਕਰ ਆਪਾਂ ਪੰਜਾਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਸਭ ਤੋਂ ਪੁਰਾਣੀ ਸੱਭਿਅਤਾ ਪੰਜਾਬ ਦੀ ਹੀ ਨਹੀਂ ਪਰ ਦੁਨੀਆ ਦੇ ਵਿੱਚ ਵੀ ਸਭ ਤੋਂ ਪੁਰਾਣੀਆਂ ਸੱਭਿਅਤਾਵਾਂ ਦੇ ਵਿੱਚੋਂ ਇੱਕ ਸੀ ਸਿੰਧੂ ਘਾਟੀ ਦੀ ਸੱਭਿਅਤਾ, ਜਿਹਦਾ ਵਿਸਤਾਰ ਜਿਹੜਾ ਸੀਗਾ ਉਹ ਸਿੰਧੂ ਨਦੀ ਦਾ ਜਿਹੜਾ ਖੇਤਰ ਹੈਗਾ ਏ, ਜਿਹਦੇ ਵਿੱਚ ਆਪਾਂ ਸਿੰਧੂ ਨ ਦਰਿਆ ਤੋਂ ਲੈ ਕੇ ਯਮੁਨਾ ਦਰਿਆ ਦੇ ਏਰੀਏ ਤੱਕ, ਜਾਂ ਇੱਕ ਜਦੋਂ ਆਪਣੀ ਇਹ ਸਿਖਰ ਦੇ ਉੱਤੇ ਸੀ ਤਾਂ ਇਹਨਾਂ ਹੱਦਾਂ ਤੋਂ ਵੀ ਅੱਗੇ ਤੱਕ ਜਿਹੜੀ ਸਿੰਧੂ ਘਾਟੀ ਦੀ ਸੱਭਿਅਤਾ ਜਿਹੜੀ ਫੈਲੀ ਹੋਈ ਸੀ। ਸੋ ਇਹਦੇ ਵਿੱਚ ਅੱਜ ਦਾ ਭਾਰਤੀ ਪੰਜਾਬ, ਪਾਕਿਸਤਾਨੀ ਪੰਜਾਬ, ਪਾਕਿਸਤਾਨ ਦਾ ਸਿੰਧ ਸੂਬਾ, ਭਾਰਤ ਦਾ ਹਰਿਆਣਾ, ਰਾਜਸਥਾਨ ਦੇ ਬਹੁਤ ਸਾਰੇ ਹਿੱਸੇ, ਗੁਜਰਾਤ ਦੇ ਬਹੁਤ ਸਾਰੇ ਹਿੱਸੇ ਅਤੇ ਇੱਥੋਂ ਤੱਕ ਕਿ ਇਸ ਸੱਭਿਅਤਾ ਦੇ ਖੇਤਰ ਜਿਹੜੇ ਸੀਗੇ ਉਹ ਅਫਗਾਨਿਸਤਾਨ ਤੱਕ ਵੀ ਫੈਲੇ ਹੋਏ ਸਨ। ਜੇਕਰ ਅਸੀਂ ਆਪਾਂ ਇਸ ਦੇ ਸਮੇਂ ਦੀ ਗੱਲ ਕਰੀਏ ਤਾਂ ਇਹ ਈਸਾ ਤੋਂ ਛੱਬੀ ਸੌ ਈਸਾ ਪੂਰਬ ਤੋਂ ਲੈ ਕੇ ਉੱਨੀ ਸੌ ਈਸਾ ਪੂਰਬ ਤੱਕ ਦਾ ਸਮਾਂ ਜਿਹੜਾ ਸਿੰਧੂ ਘਾਟੀ ਦੀ ਸੱਭਿਅਤਾ ਦਾ ਸਮਾਂ ਮੰਨਿਆ ਜਾਂਦਾ ਹੈ, ਜਦੋਂ ਇਹ ਸੱਭਿਅਤਾ ਇਸ ਖੇਤਰ ਦੇ ਵਿੱਚ ਫਲ ਫੁੱਲ ਰਹੀ ਸੀ।
ਸੋ ਇਸ ਸੱਭਿਅਤਾ ਨੂੰ ਕਈ ਵਾਰੀ ਅਸੀਂ ਹੜੱਪਾ ਸੱਭਿਅਤਾ ਵੀ ਕਹਿ ਦਿੰਦੇ ਹਾਂ, ਕਿਉਂਕਿ ਸਭ ਤੋਂ ਵੱਡਾ ਜਿਹੜਾ ਸ਼ਹਿਰੀ ਖੇਤਰ ਜਿਹੜਾ ਮਿਲਿਆ ਸੀਗਾ ਉਹ ਹੜੱਪਾ ਪੰਜਾਬ ਦੇ, ਪਾਕਿਸਤਾਨੀ ਪੰਜਾਬ ਦੇ ਵਿੱਚ ਪੈਂਦਾ ਹੈ, ਉਸ ਏਰੀਏ ਦੇ ਵਿੱਚ ਮਿਲਿਆ ਸੀ। ਕਈ ਵਾਰ ਇਸ ਨੂੰ ਅਸੀਂ ਹੜੱਪਾ ਸੱਭਿਅਤਾ ਵੀ ਕਹਿ ਸਕਦੇ ਹਾਂ। ਇਹ ਇੱਕ ਕਾਂਸੀ ਯੁੱਗ ਦੀ ਸੱਭਿਅਤਾ ਸੀਗੀ। ਸੋ ਇਹ ਇੱਕ ਬੜੀ ਹੀ ਉੱਨਤ ਸੱਭਿਅਤਾ ਸੀ। ਉਸ ਸਮੇਂ ਵਿਸ਼ਵ ਦੇ ਵਿੱਚ ਜਿਹੜੀਆਂ ਹੋਰ ਸਮ ਸਮਕਾਲੀ ਸੱਭਿਅਤਾਵਾਂ ਸਨ, ਉਹ ਸਨ ਪ੍ਰਾਚੀਨ ਮਿਸ਼ਰ ਮਿਸਰ, ਮੈਸੋਪੋਟਾਮੀਆ ਆਦਿ ਸੱਭਿਅਤਾ ਇਹਦੀਆਂ ਸਮਕਾਲੀ ਸੱਭਿਅਤਾਵਾਂ ਸਨ ਸਿੰਧੂ ਘਾਟੀ ਦੀ ਸੱਭਿਅਤਾ, ਅਤੇ ਇਹਨਾਂ ਦਾ ਵਪਾਰ ਵੀ ਇਹਨਾਂ ਸੱਭਿਅਤਾਵਾਂ ਦੇ ਨਾਲ ਉਸ ਸਮੇਂ ਦੇ ਦੌਰਾਨ ਚੱਲਦਾ ਸੀ। ਸੋ ਇਸ ਤਰੀਕੇ ਨਾਲ ਜਿਹੜੀ ਸਿੰਧੂ ਘਾਟੀ ਸੱਭਿਅਤਾ ਦੁਨੀਆ ਦੀਆਂ ਪ੍ਰਾਚੀਨ ਸੱਭਿਅਤਾਵਾਂ ਦੇ ਵਿੱਚੋਂ ਇੱਕ ਹੈ। ਸੋ ਇਸ ਦੇ ਬਾਰੇ 'ਚ ਜਿਹੜੀ ਜਾਣਕਾਰੀ ਹੈ ਅੱਜ ਦੇ ਮਨੁੱਖ ਨੂੰ ਕਿਵੇਂ ਪਤਾ ਲੱਗੀ, ਆਪਾਂ ਇਹਦੀ ਗੱਲ ਕਰੀਏ ਤਾਂ ਵੀਹਵੀਂ ਸਦੀ ਦੇ ਵਿੱਚ ਉੱਨੀ ਸੌ ਵੀਹ ਦੇ ਨੇੜੇ ਸਮੇਂ ਜਦੋਂ ਬ੍ਰਿਟਨ ਭਾਰਤ ਦੇ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਸੀ, ਉਸ ਸਮੇਂ ਦੇ ਦੌਰਾਨ ਪੁਰਾਤੱਤਵ ਵਿਗਿਆਨੀਆਂ ਨੂੰ ਹੜੱਪਾ ਸੱਭਿਅਤਾ ਜਾਂ ਸਿੰਧੂ ਘੱਟ ਘਾਟੀ ਸੱਭਿਅਤਾ ਦੀ ਜਿਹੜੀ ਉਹਨਾਂ ਨੇ ਖੁਦਾਈ ਕੀਤੀ, ਉਸ ਦੌਰਾਨ ਇਸ ਸੱਭਿਅਤਾ ਦੇ ਬਾਰੇ ਦੇ ਵਿੱਚ ਦੁਨੀਆ ਨੂੰ ਪਤਾ ਲੱਗਿਆ। ਹਾਲਾਂਕਿ ਜਿਹੜੀ ਸਿੰਧੂ ਸੱਭਿਅਤਾ ਸੀ ਇਹਨੇ ਬੜੀ ਤਰੱਕੀ ਕੀਤੀ ਸੀ, ਪਰ ਇਸ ਦੇ ਸੱਭਿਆਚਾਰ ਬਾਰੇ ਜਿੰਨੀ ਵੀ ਸਾਨੂੰ ਜਾਣਕਾਰੀ ਮਿਲਦੀ ਹੈ ਉਹ ਅਸੀਂ ਉਸ ਸਮੇਂ ਦੀਆਂ ਜਿਹੜੀਆਂ ਸਾਨੂੰ ਆਰਟੀਫੈਕਟਸ ਮਿਲੇ ਨੇ ਉਹਨਾਂ ਦੇ ਵਿੱਚੋਂ ਅਸੀਂ ਇੱਕ ਅੰਦਾਜ਼ੇ ਲਗਾਉਣ ਦੀ ਕੋਸ਼ਿਸ਼ ਹੀ, ਕਿਉਂਕਿ ਸਿੰਧੂ ਜਿਹੜੀ ਲਿਪੀ ਸੀ ਉਹਨੂੰ ਪੜ੍ਹਿਆ ਨਹੀਂ ਜਾ ਸਕਿਆ। ਇਸ ਕਾਰਨ ਅਸੀਂ ਉਸ ਸਮੇਂ ਦੇ ਵਿੱਚ ਉਹਨਾਂ ਮਨੁੱਖਾਂ ਦੇ ਨਾਮ ਕੀ ਸਨ, ਕਿਸ ਤਰ੍ਹਾਂ ਦਾ ਉਹਨਾਂ ਦਾ ਧਰਮ ਸੀਗਾ ਜਾਂ ਕਿਸ ਤਰ੍ਹਾਂ ਦੀ ਭਾਸ਼ਾ ਉਹ ਬੋਲਦੇ ਸਨ, ਇਹਦੇ ਬਾਰੇ ਵਿੱਚ ਜਿਹੜੀ ਡੂੰਘਾਈ ਦੇ ਨਾਲ ਸਾਡੇ ਕੋਲ ਜਾਣਕਾਰੀ ਉਪਲਬਧ ਨਹੀਂ ਹੈ। ਪਰ ਅਸੀਂ ਸਿਰਫ ਜਿਹੜੇ ਆਰਟੀਫੈਕਟਸ ਮਿਲੇ ਨੇ ਉਹਨਾਂ ਤੋਂ ਕਈ ਸਾਰੇ ਅੰਦਾਜ਼ੇ ਲਗਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਹਾਂ। ਪਰ ਉਸ ਸਮੇਂ ਇੱਕ ਗੱਲ ਜਿਹੜੀ ਪੱਕੇ ਪੈਰੀਂ ਕਹੀ ਜਾ ਸਕਦੀ ਆ ਉਹ ਇਹ ਹੈਗੀ ਆ ਕਿ ਇਹ ਜਿਹੜੀ ਸੱਭਿਅਤਾ ਸੀਗੀ ਇਹ ਦੁਨੀਆ ਦੀ ਪਹਿਲੀ ਸ਼ਹਿਰੀ ਯੋਜਨਾਬੰਦੀ ਵਾਲੀ ਸੱਭਿਅਤਾ ਸੀ। ਉਹਨਾਂ ਦੇ ਘਰ ਬੜੇ ਯੋਜਨਾਬੱਧ ਤਰੀਕੇ ਦੇ ਨਾਲ ਬਣਾਏ ਹੋਏ ਸਨ, ਪੱਕੀਆਂ ਇੱਟਾਂ ਦੇ ਘਰ ਸਨ, ਜਲ ਸਪਲਾਈ ਦਾ ਪੂਰਾ ਪ੍ਰਬੰਧ ਸੀਗਾ, ਰਿਹਾਇਸ਼ੀ ਇਮਾਰਤਾਂ ਬੜੇ ਸਲੀਕੇ ਨਾਲ ਬਣਾਈਆਂ ਗਈਆਂ ਸਨ। ਸੋ ਇਸ ਸਮੇਂ ਉਹ ਅੱਜ ਦੇ ਸਮੇਂ ਦੇ ਜਿਹੜੇ ਸਾਡੇ ਮੌਜੂਦਾ ਭਾਰਤ ਦੇ ਸ਼ਹਿਰ ਹਨ ਉਹਨਾਂ ਤੋਂ ਵੀ ਕਿਤੇ ਐਡਵਾਂਸਡ ਜਿਹੜੀ ਸਿਵਲਾਈਜ਼ਡ ਸੱਭਿਅਤਾ ਨਜ਼ਰ ਆਉਂਦੀ ਹੈ, ਇੱਕ ਬੜੀ ਡਿਸਪਲਨਡ ਜਿਹੜੀ ਸੱਭਿਅਤਾ ਨਜ਼ਰ ਆਉਂਦੀ। ਜੇਕਰ ਆਪਾਂ ਇਸ ਦੇ ਉੱਨਤ ਹੋਣ ਦੇ ਜਾਂ ਇਹਨਾਂ ਸ਼ਹਿਰਾਂ ਦੇ ਵਿਕਸਿਤ ਹੋਣ ਦਾ ਕਾਰਨ ਲੱਭਣ ਦੀ ਕੋਸ਼ਿਸ਼ ਕਰੀਏ ਕਿ ਇਹ ਸ਼ਹਿਰ ਇੰਨੇ ਉੱਨਤ ਕਿਵੇਂ ਬਣੇ, ਤਾਂ ਇਹਨਾਂ ਦੇ ਵਿੱਚੋਂ ਇੱਕ ਕਾਰਨ ਜਿਹੜਾ ਇਹ ਵੀ ਸੀਗਾ ਕਿ ਇਹ ਜਿਹੜਾ ਇਲਾਕਾ ਸੀਗਾ ਉਹ ਹੌਲੀ ਹੌਲੀ ਕੀ ਸੀਗਾ, ਡਰਾਈ ਸੀਗਾ, ਹੌਲੀ ਹੌਲੀ ਸੁੱਕਦਾ ਜਾ ਰਿਹਾ ਸੀਗਾ। ਉਹ ਸੁੱਕਦੇ ਸੁੱਕਦੇ ਜਾਣ ਦਾ ਕਾਰਨ ਵੀ ਸ਼ਾਇਦ ਇਹ ਹੋ ਸਕਦਾ ਕਿ ਜਿਵੇਂ ਜਿਵੇਂ ਡਰਾਈ ਹੋ ਰਿਹਾ ਸੀ, ਲੋਕ ਸ਼ਹਿਰਾਂ 'ਚ ਇਕੱਠੇ ਵਸਣ ਲੱਗ ਗਏ ਸਨ, ਇੱਕ ਖੇਤਰ ਦੇ ਵਿੱਚ ਵਸ ਰਹੇ ਸਨ ਤਾਂ ਕਿ ਇੱਕ ਦੂਜੇ ਦੇ ਲਈ ਜਿਹੜੇ ਚੀਜ਼ਾਂ ਦਾ ਪ੍ਰਬੰਧ ਕੀਤਾ ਜਾ ਸਕੇ। ਪਰ ਇਸ ਖੇਤਰ ਦਾ ਸੁੱਕਣਾ ਹੀ ਹੌਲੀ ਹੌਲੀ ਇਸ ਸੱਭਿਅਤਾ ਦੇ ਪਤਨ ਦਾ ਸ਼ਾਇਦ ਕਾਰਨ ਵੀ ਬਣਦਾ ਹੈ। ਆਪਾਂ ਇਸ ਦੇ ਪਤਨ ਦੇ ਹੋਰ ਕਾਰਨਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਕਾਰਨ ਦੱਸੇ ਜਾਂਦੇ ਹਨ ਕਿ ਬਾਹਰੋਂ ਆਏ ਹਮਲਾਵਰ ਜਿਹੜੇ ਸੀਗੇ, ਆਰੀਅਨ ਹਮਲਾਵਰ ਜਾਂ ਕੋਈ ਹੋਰ ਹਮਲਾਵਰ, ਉਹਨਾਂ ਦੇ ਆਉਣਾ ਆਉਣਾ ਵੀ ਇੱਕ ਕਾਰਨ ਹੋ ਸਕਦਾ ਹੈ। ਭਾਵੇਂ ਕਿ ਅੱਜ ਦੀਆਂ ਮੌਜੂਦਾ ਖੋਜਾਂ ਤੋਂ ਕੁਛ ਸਪਸ਼ਟ ਹੋ ਰਿਹਾ ਕਿ ਸ਼ਾਇਦ ਇਸ ਤਰ੍ਹਾਂ ਦੇ ਕਾਰਨ ਨਹੀਂ ਸਨ, ਕਿਉਂਕਿ ਸਿੰਧੂ ਖੇਤਰ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦੇ ਹਥਿਆਰ ਜਾਂ ਕਿਸੇ ਤਰ੍ਹਾਂ ਦਾ ਵੱਡੇ ਪੱਧਰ ਦੇ ਉੱਤੇ ਮਾਰ ਕਾਟ ਹੋਣ ਦੇ ਕਿਸੇ ਵੀ ਤਰ੍ਹਾਂ ਦੇ ਚਿੰਨ੍ਹ ਜਿਹੜੇ ਨੇ ਸਿੰਧੂ ਘਾਟੀ ਦੀ ਸੱਭਿਅਤਾ ਦੇ ਵਿੱਚ ਨਹੀਂ ਮਿਲਦੇ। ਤਾਂ ਹੋਰ ਕਈ ਕਾਰਨ ਹੋ ਸਕਦੇ ਹਨ ਇਸ ਸੱਭਿਅਤਾ ਦੇ ਖਤਮ ਹੋ ਜਾਣ ਦੇ, ਜਿਵੇਂ ਕਿ ਮਹਾਂਮਾਰੀਆਂ ਦਾ ਫੈਲਣਾ। ਜੇਕਰ ਆਪਾਂ ਕਹੀਏ ਕਿ ਭਾਵੇਂ ਕਿ ਇਹ ਸੱਭਿਅਤਾ ਅੱਜ ਤੋਂ ਤੇਰ੍ਹਾਂ ਚੌਦਾਂ ਸੌ ਪੰਦਰਾਂ ਸੌ ਸਾਲ ਪਹਿਲਾਂ ਲੁਪਤ ਹੋ ਚੁੱਕੀ ਹੈ, ਪਰ ਅੱਜ ਵੀ ਜੇ ਅਸੀਂ ਭਾਰਤ ਦੇ ਪੰਜਾਬ ਜਾਂ ਪਾਕਿਸਤਾਨੀ ਪੰਜਾਬ ਜਾਂ ਰਾਜਸਥਾਨ ਦੇ ਵਿੱਚ ਦੇਖੀਏ ਜਾ ਕੇ, ਤਾਂ ਅੱਜ ਵੀ ਇਹਦੇ ਜਿਹੜੇ ਚਿੰਨ੍ਹ ਨੇ, ਜਿਹੜੇ ਇਹਦੇ ਨਿਸ਼ਾਨ ਨੇ, ਉਹ ਅੱਜ ਵੀ ਸਾਨੂੰ ਲੋਕਾਂ ਦੇ ਜੀਵਨ ਵਿੱਚ ਨਜ਼ਰ ਆਉਂਦੇ ਹਨ। ਕਿਉਂਕਿ ਸਾਡੇ ਪਿੰਡਾਂ ਦੇ ਜਿਹੜੇ ਘਰ ਬਣਾਉਣ ਦੇ ਤਰੀਕ ਤਰੀਕਾਕਾਰ ਨੇ, ਸਟਾਈਲ ਨੇ, ਅੱਜ ਵੀ ਕਿਤੇ ਨਾ ਕਿਤੇ ਸਿੰਧੂ ਘਾਟੀ ਦੀ ਸੱਭਿਅਤਾ ਦੇ ਨਾਲ ਮਿਲਦੇ ਹਨ। ਉਸਦੇ ਤੱਤ ਅੱਜ ਵੀ ਅੱਜ ਦੇ ਜਿਹੜੇ ਪੰਜਾਬੀ ਨੇ, ਇਸ ਖੇਤਰ ਵਿੱਚ ਰਹਿਣ ਵਾਲੇ ਲੋਕ ਨੇ, ਅਤੇ ਉਹਨਾਂ ਦੇ ਵਿੱਚ ਅੱਜ ਵੀ ਇਹ ਸਾਰਾ ਕੁਛ ਜਿਹੜਾ ਇਸ ਤਰ੍ਹਾਂ ਦੀਆਂ ਜਿਹੜੀਆਂ ਜਿਹੜੇ ਚਿੰਨ੍ਹ ਨੇ ਉਹ ਅੱਜ ਵੀ ਮਿਲ ਸਕਦੇ। ਸਿੰਧੂ ਘਾਟੀ ਦੇ ਜਿਹੜੇ ਲੋਕ ਸਨ, ਉਹਨਾਂ ਦੀਆਂ ਕਿਸ ਤਰ੍ਹਾਂ ਦੀਆਂ ਆਰਥਿਕ ਗਤੀਵਿਧੀਆਂ ਸਨ? ਤਾਂ ਸਭ ਤੋਂ ਪ੍ਰਮੁੱਖ ਜਿਹੜੀ ਆਰਥਿਕ ਗਤੀਵਿਧੀ ਸਿੰਧੂ ਘਾਟੀ ਦੇ ਲੋਕਾਂ ਦੀ ਸੀਗੀ, ਉਹ ਖੇਤੀਬਾੜੀ ਸੀ। ਉਸ ਦੇ ਨਾਲ ਨਾਲ ਉਹ ਪਸ਼ੂ ਪਾਲਣ ਦਾ ਕੰਮਕਾਰ ਵੀ ਜਿਹੜੇ ਕਰਦੇ ਸਨ। ਸਿੰਧੂ ਖੇਤਰ ਦੇ ਵਿੱਚ ਆਮ ਤੌਰ 'ਤੇ ਕਣਕ, ਜੌਂ, ਮਟਰ ਆਦਿ ਫਸਲਾਂ ਜਿਹੜੀਆਂ ਨੇ ਉਹ ਬੀਜੀਆਂ ਜਾ ਸਕਦੀਆਂ ਸਨ। ਇਸ ਤੋਂ ਬਿਨਾਂ ਸਿੰਧੂ ਘਾਟੀ ਦੇ ਲੋਕ ਦਾ ਜਿਹੜਾ ਉਹਨਾਂ ਦਾ ਵਪਾਰ ਸੀਗਾ, ਉਹ ਮੈਸੋਪੋਟਾਮੀਆ, ਮਿਸਰ, ਇਹਨਾਂ ਖੇ ਦੇਸ਼ਾਂ ਦੇ ਨਾਲ ਜਾਂ ਇਹਨਾਂ ਸੱਭਿਅਤਾਵਾਂ ਦੇ ਨਾਲ ਉਸ ਸਮੇਂ ਦੌਰਾਨ ਵੀ ਉਹਨਾਂ ਦਾ ਜਿਹੜਾ ਵਪਾਰ ਚੱਲਦਾ ਸੀਗਾ। ਉਹ ਵੱਖੋ ਵੱਖਰਾ ਵੱਖਰੀ ਤਰ੍ਹਾਂ ਦਾ ਸਮਾਨ ਜਿਹੜਾ ਉਹਨਾਂ ਦੇਸ਼ਾਂ ਨੂੰ ਤੋਂ ਮੰਗਵਾਉਂਦੇ ਸਨ ਜਾਂ ਫਿਰ ਉਹਨਾਂ ਦੇ ਨਾਲ ਉਹਨਾਂ ਉਹਨਾਂ ਨੂੰ ਇਹ ਆਪਣਾ ਟਰੇਡ ਰਾਹੀਂ ਆਪਣਾ ਸਮਾਨ ਉੱਥੇ ਵੀ ਭੇਜਦੇ ਸਨ। ਅਤੇ ਜੇਕਰ ਆਪਾਂ ਉਹ ਸਿੰਧੂ ਘਾਟੀ ਦੀ ਸੱਭਿਅਤਾ ਦੇ ਰਾਜਸੀ ਪ੍ਰਬੰਧ ਦੇ ਬਾਰੇ 'ਚ ਜਾਂ ਗੱਲ ਕਰੀਏ ਕਿ ਕਿਸ ਤਰ੍ਹਾਂ ਦਾ ਰਾਜਸੀ ਪ੍ਰਬੰਧ ਜਿਹੜਾ ਸਿੰਧੂ ਘਾਟੀ ਦੀ ਸੱਭਿਅਤਾ ਦੇ ਵਿੱਚ ਸੀਗਾ, ਇਹਦੇ ਬਾਰੇ 'ਚ ਵੀ ਸਾਨੂੰ ਕੋਈ ਸਪਸ਼ਟ ਜਾਣਕਾਰੀ ਨਹੀਂ ਮਿਲਦੀ, ਕਿਉਂਕਿ ਅਜੇ ਤੱਕ ਵੀ ਸਿੰਧੂ ਘਾਟੀ ਦੀ ਸੱਭਿਅਤਾ ਦਾ ਜਿਹੜਾ ਲਿਪੀ ਆ ਉਹਨੂੰ ਪੜ੍ਹਿਆ ਨਹੀਂ ਜਾ ਸਕਿਆ। ਫਿਰ ਵੀ ਜੋ ਆਰਟੀਫੈਕਟਸ, ਜੋ ਚੀਜ਼ਾਂ ਸਾਨੂੰ ਉਸ ਤੋਂ ਬਰਾਮਦ ਹੋਈਆਂ ਹਨ, ਉਹਨਾਂ ਤੋਂ ਇੱਕ ਗੱਲ ਜਿਹੜੀ ਨਜ਼ਰ ਆਉਂਦੀ ਹੈ ਕਿ ਸ਼ਾਇਦ ਸਿੰਧੂ ਘਾਟੀ ਦੀ ਸੱਭਿਅਤਾ ਦੇ ਵਿੱਚ ਜਿਹੜਾ ਰਾਜਸੀ ਪ੍ਰਬੰਧ ਸੀਗਾ, ਉਹ ਜਾਂ ਤਾਂ ਵਪਾਰੀਆਂ ਦੇ ਹੱਥ ਵਿੱਚ ਸੀਗਾ ਜਾਂ ਜਿਹੜਾ ਕੋਈ ਪੁਜਾਰੀ ਵਰਗ ਸੀਗਾ, ਉਹ ਸ਼ਾਇਦ ਰਾਜਸੀ ਪ੍ਰਬੰਧ ਨੂੰ ਕੰਟਰੋਲ ਕਰਦਾ ਸੀਗਾ। ਪੁਰਾਤੱਤਵ ਖੋਜਾਂ ਤੋਂ ਇਹ ਸੰਕੇਤ ਵੀ ਮਿਲਦਾ ਹੈ ਕਿ ਸਿੰਧੂ ਘਾਟੀ ਸੱਭਿਅਤਾ ਦੇ ਲੋਕ ਕਈ ਦੇਵਤਿਆਂ ਦੀ ਸ਼ਾਇਦ ਪੂਜਾ ਕਰਦੇ ਸਨ। ਕੁਝ ਵਿਦਵਾਨਾਂ ਦਾ ਇਹ ਵੀ ਮਤ ਹੈ ਕਿ ਸਿੰਧੂ ਘਾਟੀ ਦੀ ਸੱਭਿਅਤਾ ਦਾ ਜਿਹੜਾ ਧਾਰਮਿਕ ਰੂਪ ਸੀਗਾ, ਉਹ ਅੱਜ ਦਾ ਜਿਹੜਾ ਹਿੰਦੂ ਧਰਮ ਹੈਗਾ ਉਹਦਾ ਸ਼ਾਇਦ ਕੋਈ ਪੁਰਾਤਨ ਰੂਪ ਸੀਗਾ, ਪਰ ਇਹਦੇ ਬਾਰੇ 'ਚ ਜ਼ਿਆਦਾ ਸਪਸ਼ਟਤਾ ਦੇ ਨਾਲ ਜਾਂ ਯਕੀਨੀ ਤੌਰ 'ਤੇ ਨਹੀਂ ਕਿਹਾ ਜਾ ਸਕਦਾ। ਕੁਝ ਵਿਦਵਾਨਾਂ ਦਾ ਇਹ ਵੀ ਮਤ ਹੈ ਕਿ ਹੜੱਪਾ ਸਿੰਧੂ ਘਾਟੀ ਦਾ ਜਿਹੜਾ ਧਰਮ ਸੀਗਾ, ਉਹ ਬੁੱਧ ਧਰਮ ਜਾਂ ਜੈਨ ਧਰਮ ਦਾ ਪੁਰਾਤਨ ਰੂਪ ਹੋ ਸਕਦਾ ਹੈ। ਹੜੱਪਾ ਵਿਖੇ ਇੱਕ ਵੱਡਾ ਇਸ਼ਨਾਨ ਘਰ ਮਿਲਿਆ ਹੈ, ਜਿਸ ਤੋਂ ਲੱਗਦਾ ਹੈ ਕਿ ਉਹ ਸਮੂਹਿਕ ਇਸ਼ਨਾਨ ਵਰਗੀਆਂ ਪਰੰਪਰਾਵਾਂ ਨੂੰ ਵੀ ਮੰਨਦੇ ਸਨ। ਜੇਕਰ ਹੜੱਪਾ ਸੱਭਿਅਤਾ ਦੀ ਭਾਸ਼ਾ ਦੇ ਬਾਰੇ 'ਚ ਗੱਲ ਕਰੀਏ, ਇਹਦੇ ਬਾਰੇ 'ਚ ਵੀ ਕੁਝ ਵੀ ਸਪਸ਼ਟ ਤੌਰ 'ਤੇ ਨਹੀਂ ਕਿਹਾ ਜਾ ਸਕਦਾ ਕਿ ਉਹ ਕਿਹੜੀ ਭਾਸ਼ਾ ਬੋਲਦੇ ਸਨ। ਕੁਝ ਵਿਦਵਾਨਾਂ ਦਾ ਇਹ ਮਤ ਹੈ ਕਿ ਸਿੰਧੂ ਘਾਟੀ ਦੀ ਸੱਭਿਅਤਾ ਦੇ ਲੋਕ ਦਰਵੜੀਅਨ ਭਾਸ਼ਾ ਪਰਿਵਾਰ ਦੀ ਕੋਈ ਭਾਸ਼ਾ ਬੋਲਦੇ ਸਨ ਜਾਂ ਦਰਵੜੀਅਨ ਭਾਸ਼ਾ ਦਾ ਕੋਈ ਪੌਰਾਣਿਕ ਜਿਹੜਾ ਪੁਰਾਣਾ ਰੂਪ ਹੈਗਾ, ਉਹ ਸ਼ਾਇਦ ਉਹ ਬੋਲਦੇ ਹੋਣਗੇ, ਪਰ ਇਹਦੇ ਬਾਰੇ ਵਿੱਚ ਵੀ ਕੋਈ ਸਪਸ਼ਟਤਾ ਦੇ ਨਾਲ ਕੁਝ ਵੀ ਨਹੀਂ ਕਿਹਾ ਜਾ ਸਕਦਾ। ਪਰ ਇੱਕ ਗੱਲ ਅਸੀਂ ਜ਼ਰੂਰ ਪੱਕੇ ਤੌਰ 'ਤੇ ਕਹਿ ਸਕਦੇ ਹਾਂ ਕਿ ਹੜੱਪਾ ਸੱਭਿਅਤਾ ਦੇ ਲੋਕ ਜਿਹੜੀ ਵੀ ਭਾਸ਼ਾ ਬੋਲਦੇ ਸਨ, ਉਹਨੂੰ ਸਾਨੂੰ ਪੰਜਾਬੀ ਹੀ ਕਹਿਣਾ ਪਵੇਗਾ, ਕਿਉਂਕਿ ਪੰਜਾਬ ਦੇ ਖੇਤਰ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਨੂੰ ਪੰਜਾਬੀ ਹੀ ਕਿਹਾ ਜਾਏਗਾ। ਵੈਸੇ ਵੀ ਜੇ ਅਸੀਂ ਅੱਜ ਦੀ ਜਿਹੜੀ ਪੰਜਾਬੀ ਹੈਗੀ ਆ ਅਤੇ ਉਹਨੂੰ ਅਸੀਂ ਗਹੁ ਨਾਲ ਉਹਨੂੰ ਸਟੱਡੀ ਕਰੀਏ, ਚੰਗੀ ਤਰ੍ਹਾਂ ਸਟੱਡੀ ਕਰੀਏ, ਖਾਸ ਤੌਰ 'ਤੇ ਜਿਹੜਾ ਝੰਗ ਦੇ ਏਰੀਏ ਦੀ ਭਾਸ਼ਾ ਹੈਗੀ ਆ, ਜੇ ਉਹਨੂੰ ਅਸੀਂ ਬੜੇ ਸਾਊਥ ਪੰਜਾਬ, ਜਿਹਨੂੰ ਪਾਕਿਸਤਾਨ ਦਾ ਸਾਊਥ ਪੰਜਾਬ ਕਿਹਾ ਜਾਂਦਾ, ਉਹਨਾਂ ਖੇਤਰਾਂ ਦੀ ਭਾਸ਼ਾ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਉਹਦੇ ਉੱਤੇ ਸਪਸ਼ਟਤਾ ਦੇ ਨਾਲ ਧਿਆਨ ਦਈਏ ਤਾਂ ਸਾ ਅਸੀਂ ਅੱਜ ਵੀ ਸਾਨੂੰ ਉਹਨਾਂ ਭਾਸ਼ਾਵਾਂ ਦੇ ਅੰਦਰ ਉਹ ਰੂਪ ਸਾਨੂੰ ਮਿਲ ਸਕਦੇ ਨੇ ਪੁਰਾਤਨ ਭਾਸ਼ਾਵਾਂ ਦੇ। ਜ਼ਰੂਰ ਪੱਕੇ ਤੌਰ 'ਤੇ ਕੋਈ ਨਾ ਕੋਈ ਜਿਹੜੇ ਉਹਦੇ ਰੂਪ ਨੇ ਅੱਜ ਵੀ ਪੰਜਾਬੀ ਭਾਸ਼ਾ ਦੇ ਵਿੱਚ ਮੌਜੂਦ ਹੋਣਗੇ ਉਸ ਸਮੇਂ ਦੀ ਭਾਸ਼ਾ ਦੇ। ਅਤੇ ਹੁਣ ਜੇਕਰ ਆਪਾਂ ਇਸ ਦੇ ਪਤਨ ਦੀ ਗੱਲ ਕਰੀਏ, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹੀ ਆਏ ਹਾਂ ਕਿ ਸਿੰਧੂ ਘਾਟੀ ਸੱਭਿਅਤਾ ਦਾ ਪਤਨ ਕਿਵੇਂ ਹੋਇਆ, ਇਹਦੇ ਬਾਰੇ 'ਚ ਵੱਖੋ ਵੱਖਰੇ ਵਿਚਾਰ ਹਨ। ਸਭ ਤੋਂ ਵੱਡਾ ਵਿਚਾਰ ਜਿਹੜਾ ਦਿੱਤਾ ਜਾਂਦਾ ਕਿ ਬਾਹਰੀ ਹਮਲਾਵਰ, ਇੱਕ ਆਰੀਅਨ ਇਨਵੇਜਨ ਥਿਊਰੀ ਦਿੱਤੀ ਜਾਂਦੀ ਹੈ ਕਿ ਆਰੀਅਨਸ ਦੇ ਹਮਲੇ ਜਿਹੜੇ ਸੀਗੇ ਸਿੰਧੂ ਘਾਟੀ ਦੀ ਸੱਭਿਅਤਾ ਦੇ ਪਤਨ ਦੇ ਕਾਰਨ ਹੋ ਸਕਦੇ ਹਨ, ਪਰ ਇਹਦੇ ਬਾਰੇ 'ਚ ਵੀ ਸਾਰੇ ਜਿਹੜੇ ਇਤਿਹਾਸਕਾਰ ਨੇ ਉਹ ਇੱਕ ਮਤ ਨਹੀਂ ਹਨ। ਉਸ ਤੋਂ ਬਿਨਾਂ ਇੱਕ ਜਿਹੜਾ ਹੋਰ ਵੱਡਾ ਮਤ ਇਹ ਹੈਗਾ ਕਿ ਇਸ ਖੇਤਰ ਦੇ ਵਿੱਚ ਜਿਹੜਾ ਬਾਰਿਸ਼ਾਂ ਜਿਹੜੀਆਂ ਨੇ ਉਹਨਾਂ ਦਾ ਬੰਦ ਹੋ ਜਾਣਾ, ਇਸ ਏਰੀਏ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸੋਕੇ ਦਾ ਫੈਲ ਜਾਣਾ ਜਾਂ ਫਿਰ ਕੋਈ ਬਿਮਾਰੀਆਂ ਦਾ ਫੈਲ ਜਾਣਾ ਜਾਂ ਵੱਡੇ ਕੋਈ ਹੜ੍ਹ ਆਉਣਾ ਵੀ ਇਸ ਸੱਭਿਅਤਾ ਦੇ ਖਾਤਮੇ ਦਾ ਕਾਰਨ ਹੋ ਸਕਦੇ ਹਨ। ਜਿਵੇਂ ਅਸੀਂ ਪਿਛਲੇ ਸਾਲਾਂ ਦੌਰਾਨ ਦੇਖਿਆ, ਪਿਛਲੇ ਸਾਲ ਦੀ ਗੱਲ ਹੈ ਕਿ ਪਾਕਿਸਤਾਨੀ ਪੰਜਾਬ ਦੇ ਸਾਊਥ ਪੰਜਾਬ ਵਾਲੇ ਖੇਤਰ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਹੜ੍ਹ ਆਏ ਹਨ, ਜਿਨ੍ਹਾਂ ਨੇ ਵੱਡੇ ਵੱਡੇ ਪੱਧਰ ਦੀ ਤਬਾਹੀ ਕੀਤੀ ਹੈ। ਹੋ ਸਕਦਾ ਕਿ ਇਸ ਇਸ ਲੈਵਲ ਦੀ ਜਿਹੜੀ ਕੋਈ ਬਾਰਿਸ਼ਾਂ ਹੋਈਆਂ ਜਿਨ੍ਹਾਂ ਦੇ ਨਾਲ ਕੋਈ ਤਬਾਹੀਆਂ ਆ ਗਈਆਂ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਮਹਾਂਮਾਰੀਆਂ ਫੈਲੀਆਂ ਜਾਂ ਸੋਕਾ ਫੈਲ ਗਿਆ, ਇਹ ਸਾਰੇ ਵੀ ਜਿਹੜੇ ਕਾਰਨ ਹੋ ਸਕਦੇ ਹਨ। ਇੱਕ ਹੋਰ ਵੱਡਾ ਕਾਰਨ ਪਤਨ ਦਾ ਇਹ ਵੀ ਹੋ ਸਕਦਾ ਕਿ ਜਿਹੜੀਆਂ ਆਰਥਿਕ ਗਤੀਵਿਧੀਆਂ ਸਨ, ਉਹ ਹੌਲੀ ਹੌਲੀ ਜਿਹੜੀਆਂ ਸੀਗੀਆਂ ਇਸ ਖੇਤਰ ਵਿੱਚ ਖਤਮ ਹੋ ਗਈਆਂ, ਜਾਂ ਇਹ ਇੱਕ ਵੱਡਾ ਕਾਰਨ ਹੋ ਸਕਦਾ। ਇਸ ਤੋਂ ਵੱਡਾ ਕਾਰਨ ਇਹ ਵੀ ਹੋ ਸਕਦਾ ਕਿ ਸਮੇਂ ਦੇ ਨਾਲ ਜਿਹੜਾ ਸਿੰਧੂ ਘਾਟੀ ਦੇ ਜਿਹੜੇ ਲੋਕੀ ਸੀ, ਉਹ ਭਾਰਤੀ ਮਹਾਂਦੀਪ ਦੇ ਵਿੱਚ ਅੱਗੇ ਫੈਲਦੇ ਗਏ ਅਤੇ ਇਸ ਖੇਤਰ ਵਿੱਚ ਜਿਹੜੇ ਸ਼ਹਿਰੀਕਰਨ ਸੀਗਾ, ਉਹ ਉਸ ਪੱਧਰ ਦਾ ਨਹੀਂ ਰਿਹਾ। ਸ਼ਾਇਦ ਇਹ ਵੀ ਇੱਕ ਕਾਰਨ ਹੋ ਸਕਦਾ ਅਤੇ ਬਹੁਤ ਸਾਰੇ ਕਾਰਨ ਹੋ ਸਕਦੇ ਨੇ ਅਤੇ ਅਸੀਂ ਕਿਸੇ ਇੱਕ ਕਾਰਨ ਬਾਰੇ ਸਪਸ਼ਟਤਾ ਦੇ ਨਾਲ ਨਹੀਂ ਕਹਿ ਸਕਦੇ। ਪਰ ਜਿਹੜੀ ਗੱਲ ਸਪਸ਼ਟਤਾ ਦੇ ਨਾਲ ਸਿੰਧੂ ਘਾਟੀ ਦੀ ਸੱਭਿਅਤਾ ਦੇ ਬਾਰੇ 'ਚ ਕਹੀ ਜਾ ਸਕਦੀ ਆ, ਉਹ ਇਹ ਹੈਗੀ ਆ ਕਿ ਇਹ ਜਿਹੜੀ ਦੁਨੀਆ ਦੀ ਸਭ ਤੋਂ ਪੁਰਾਣੀ ਸ਼ਹਿਰੀ ਸੱਭਿਅਤਾ ਸੀ। ਇਸ ਤੋਂ ਬਿਨਾਂ ਪੰਜਾਬ ਦੀ ਜਿਹੜੀ ਸਕਾਫਤ ਆ, ਪੰਜਾਬ ਦਾ ਜਿਹੜਾ ਸੱਭਿਆਚਾਰ ਆ, ਉਹ ਜਿਹੜਾ ਸਿੰਧੂ ਘਾਟੀ ਦੀ ਸੱਭਿਅਤਾ ਦੇ ਨਾਲ ਹੀ ਸ਼ੁਰੂ ਹੁੰਦਾ ਹੈ, ਜਿਹਨੂੰ ਆਪਾਂ ਸਿਵਲਾਈਜ਼ਡ ਮਨੁੱਖ ਦੀ ਸੱਭਿਅਤਾ ਦੀ ਇੱਕ ਗੱਲ ਕਰਦੇ ਹਾਂ। ਭਾਵੇਂ ਕਿ ਜਿਹੜਾ ਸ਼ੁਰੂਆਤੀ ਮਨੁੱਖ ਹੋਣੇ ਨੇ, ਜਦੋਂ ਮਨੁੱਖ ਹਜੇ ਜੰਗਲ ਦੇ ਵਿੱਚ ਹੀ ਰਹਿੰਦਾ ਸੀਗਾ, ਉਸ ਸਮੇਂ ਦੌਰਾਨ ਵੀ ਇੱਥੇ ਮਨੁੱਖ ਰਹਿੰਦੇ ਰਹਿ ਰਹੇ ਹੋਣਗੇ, ਪਰ ਜਿਹੜੀ ਸਿੰਧੂ ਘਾਟੀ ਦੀ ਸੱਭਿਅਤਾ ਹੈ, ਉਹਦੇ ਨਾਲ ਹੀ ਜਿਹੜਾ ਸੱਭਿਅਕ ਮਨੁੱਖ ਦਾ ਇਤਿਹਾਸ ਹੈਗਾ ਭਾਰਤੀ ਉਪ ਮਹਾਂਦੀਪ ਦੇ ਵਿੱਚ, ਪੰਜਾਬ ਦੇ ਵਿੱਚ, ਉਹ ਸਿੰਧੂ ਘਾਟੀ ਦੀ ਸੱਭਿਅਤਾ ਦੇ ਨਾਲ ਹੀ ਸ਼ੁਰੂ ਹੁੰਦਾ ਹੈ। ਅਤੇ ਜੇਕਰ ਆਪਾਂ ਕਦੇ ਵੀ ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੇ ਇਤਿਹਾਸ ਨੂੰ ਆਪਾਂ ਸਟੱਡੀ ਕਰਨਾ ਹੋਏਗਾ, ਉਹਨੂੰ ਸਮਝਣਾ ਹੋਏਗਾ, ਅੱਜ ਦੇ ਪੰਜਾਬ ਨੂੰ ਵੀ ਸਮਝਣਾ ਹੋਏਗਾ, ਤਾਂ ਸਿੰਧੂ ਘਾਟੀ ਦੀ ਸੱਭਿਅਤਾ ਦੀ ਗੱਲ ਕੀਤੇ ਬਿਨਾਂ ਕਦੇ ਵੀ ਅਸੀਂ ਪੰਜਾਬ ਦੇ ਇਤਿਹਾਸ ਦੀ ਗੱਲ ਨਹੀਂ ਕਰ ਸਕਦੇ, ਉਹਨੂੰ ਚੰਗੀ ਤਰ੍ਹਾਂ ਸਮਝ ਨਹੀਂ ਸਕਦੇ। ਸੋ ਇਸ ਇਸ ਲਈ ਸਾਡਾ ਜਿਹੜਾ Punjab journey ਚੈਨਲ ਦੇ ਉੱਤੇ ਵੀ ਉੱਤੇ ਵੀ ਸਾਡਾ ਜਿਹੜਾ ਮੁੱਖ ਮਕਸਦ ਇਹਨੂੰ ਅੱਜ ਦੀ ਗੱਲਬਾਤ ਕਰਨ ਦਾ ਇਹੋ ਹੀ ਸੀਗਾ ਕਿ ਸਾਨੂੰ ਪੰਜਾਬੀਆਂ ਨੂੰ ਸਾਡੇ ਇਤਿਹਾਸ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ ਅਤੇ ਉਹਦੇ ਵਿੱਚੋਂ ਇੱਕ ਸਾਡਾ ਪ੍ਰਮੁੱਖ ਜਿਹੜਾ ਸਾਡਾ ਪੜਾਅ ਏ, ਉਹ ਸਿੰਧੂ ਘਾਟੀ ਦੀ ਸੱਭਿਅਤਾ ਹੈ। ਅਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਜਿਹੜੀ ਅੱਜ ਦੀ ਗੱਲਬਾਤ ਆ, ਉਹ ਚੰਗੀ ਲੱਗੀ ਹੋਵੇਗੀ ਅਤੇ ਆਪਾਂ ਜਲਦੀ ਹੀ ਅਗਲੀ ਜਿਹੜੀ ਲੜੀ ਲੈ ਕੇ ਪੰਜਾਬ ਦੇ ਇਤਿਹਾਸ ਬਾਰੇ, ਪੰਜਾਬ ਦੇ ਧਰਮ ਬਾਰੇ, ਪੰਜਾਬ ਦੀਆਂ ਹੋਰ ਰਹੁ ਰੀਤਾਂ ਦੇ ਬਾਰੇ 'ਚ ਜਲਦੀ ਹੀ ਤੁਹਾਡੇ ਸਨਮੁਖ ਹਾਜ਼ਰ ਹੋਵਾਂਗੇ। ਤਬ ਤੱਕ ਤਦ ਤੱਕ ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਸਾਰਿਆਂ ਦੀ ਰਾਜੀ ਖੁਸ਼ੀ ਮੰਗਦਾ ਹੋਇਆ ਪਰਮਾਤਮਾ ਪਾਸੋਂ ਆਪ ਸਾਰਿਆਂ ਨੂੰ ਅਲਵਿਦਾ ਕਹਿੰਦਾ ਹਾਂ। ਧੰਨਵਾਦ।